ਜ਼ਿਆਦਾਤਰ ਗਰੀਬ ਬੰਦੇ ਅੱਜ ਤੱਕ ਅਮੀਰ ਕਿਉਂ ਨਹੀਂ ਬਣੇ? ਜੇ ਅਗਰ ਤੁਸੀਂ ਜਾਣਨਾ ਚਾਹੁੰਦੇ ਆ ਤਾਂ ਪੂਰੀ ਦੀ ਪੂਰੀ ਵੀਡੀਓ ਐਂਡ ਤੱਕ ਦੇਖਣੀ ਆ, ਤਾਂ ਮੈਂ ਦੱਸੂਗਾ। ਇੱਕ ਪਹਿਲਾਂ ਸ਼ੁਰੂ ਤੇ ਇੱਕ ਸੁਣਾਉਣਾ ਮੈਂ ਤੁਹਾਨੂੰ ਕਹਾਣੀ। ਦੋਸਤੋ, ਇੱਕ ਗੁਰੂ ਤੇ ਚੇਲਾ ਦੋਨੇ ਜਾ ਰਹੇ ਸੀ ਕਿਤੇ। ਰਸਤੇ ਵਿੱਚ ਉਹਨਾਂ ਨੂੰ ਜਾਂਦੇ ਜਾਂਦੇ ਨਾ ਸ਼ਾਮ ਹੋ ਗਈ। ਉਹ ਵੀਰਾਨ ਜਿਹਾ ਇਲਾਕਾ ਸੀ, ਆਸੇ-ਪਾਸੇ ਕੋਈ ਵੀ ਪਿੰਡ ਜਾਂ ਕੋਈ ਸ਼ਹਿਰ ਨਹੀਂ ਸੀਗਾ। ਉੱਥੇ ਉਹਨਾਂ ਨੇ ਦੇਖਿਆ ਵੀ ਇੱਕ ਘਰ ਸੀ ਟੁੱਟਿਆ ਜਿਹਾ, ਤੇ ਪਰ ਜੋ ਟੁੱਟਿਆ ਜਿਹਾ ਘਰ ਸੀ ਨਾ, ਉਹਦੇ ਆਸੇ-ਪਾਸੇ ਜ਼ਮੀਨ ਜਿਹੜੀ ਉਸ ਘਰ ਦੇ ਮਾਲਕ ਦੀ ਜ਼ਮੀਨ ਸੀ ਨਾ, ਬਹੁਤ ਉਪਜਾਊ ਤੇ ਵਧੀਆ ਜ਼ਮੀਨ ਸੀ, ਵਧੀਆ ਪਾਣੀ ਦੇ ਭੰਡਾਰ ਸੀ ਉੱਥੇ। ਪਰ ਉਸ ਕਿਸਾਨ ਨੇ ਉੱਥੇ ਜ਼ਮੀਨ ਤੇ ਕੁਛ ਵੀ ਨਹੀਂ ਬੀਜਿਆ ਸੀ, ਝਾੜ ਉੱਗੇ ਹੋਏ ਸੀ। ਗੁਰੂ ਬਹੁਤ ਹੈਰਾਨ ਹੋਇਆ ਵੀ ਇੰਨੀ ਸੋਹਣੀ ਜ਼ਮੀਨ ਤੇ ਇਸ ਬੰਦੇ ਨੇ ਕੁਛ ਵੀ ਨਹੀਂ ਬੀਜਿਆ। ਉਹਨੇ ਆਖਿਆ, ਚਲੋ ਇੱਥੇ ਨਾਲੇ ਤਾਂ ਰਾਤ ਕੱਟਾਂਗੇ, ਨਾਲੇ ਜਾਣਾਂਗੇ ਵੀ ਕਿਉਂ ਇਸ ਤਰ੍ਹਾਂ ਕੀਤਾ ਇਹਨੇ। ਉਹਨੇ ਜਾ ਕੇ ਜੋ ਉਸ ਘਰ ਦਾ ਬੂਹਾ ਖੜਕਾਇਆ ਨਾ ਦੋਸਤੋ, ਤਾਂ ਉਹ ਘਰ ਦਾ ਮਾਲਕ ਬਾਹਰ ਨਿਕਲਿਆ ਤੇ ਨਾਲ ਉਹਦੀ ਘਰ ਵਾਲੀ ਤੇ ਇੱਕ ਬੱਚਾ ਸੀ, ਜਿਨ੍ਹਾਂ ਦੇ ਮੈਲੇ ਕੁਚੈਲੇ ਤੇ ਪਾਟੇ ਜਿਹੇ ਕੱਪੜੇ ਪਾਏ ਹੋਏ ਸੀ। ਤਾਂ ਗੁਰੂ ਜੀ ਨੇ ਉਹਨਾਂ ਨੂੰ ਕਿਹਾ ਵੀ ਅਸੀਂ ਇੱਥੇ ਰਾਤ ਰਹਿਣਾ ਚਾਹੁੰਦੇ ਹਾਂ ਤੁਹਾਡੇ ਕੋਲ, ਕਿਉਂਕਿ ਸ਼ਾਮ ਹੋ ਗਈ, ਅਸੀਂ ਜਾ ਨਹੀਂ ਸਕਦੇਗੇ, ਤੇ ਜੇ ਤੁਸੀਂ ਤੁਹਾਨੂੰ ਕਸ਼ਟ ਨਾ ਹੋਵੇ ਤਾਂ ਅਸੀਂ ਅੱਜ ਦੀ ਰਾਤ ਤੁਹਾਡੇ ਕੋਲ ਕੱਟ ਲਈਏ। ਉਹ ਆਂਹਦੇ ਸੀ, ਕੋਈ ਗੱਲ ਨਹੀਂ, ਕੱਟ ਲਓ, ਆ ਜਾਓ। ਉਹਨਾਂ ਨੇ ਉਹਨਾਂ ਨੂੰ ਘਰੇ ਰੱਖਿਆ, ਖਾਣਾ ਖੂਣਾ ਖਵਾਇਆ। ਤਾਂ ਗੁਰੂ ਜੀ ਰਾਤ ਨੂੰ ਕਿਸਾਨ ਨੂੰ ਪੁੱਛਣ ਲੱਗੇ ਵੀ ਤੇਰੀ ਐਡੀ ਸੋਹਣੀ ਜ਼ਮੀਨ ਆ ਤੇ ਤੂੰ ਉਹਦੇ 'ਚ ਵਾਹੀ ਕਿਉਂ ਨਹੀਂ ਕਰਦਾ? ਉਹ ਆਂਹਦਾ, ਜੀ ਮੈਨੂੰ ਕੀ ਲੋੜ ਆ ਜੀ, ਮੇਰੇ ਕੋਲ ਇੱਕ ਮੱਝ ਆ ਤੇ ਮੱਝ ਦੁੱਧ ਮੇਰੀ ਵਾਹਵਾ ਦਿੰਦੀ ਆ, ਤੇ ਮੈਂ ਉਸ ਦੁੱਧ ਨੂੰ ਵੇਚ ਆਉਣਾ ਪਿੰਡ ਦੇ ਵਿੱਚ ਜਾ ਕੇ, ਜਿਹਦੇ ਨਾਲ ਵਧੀਆ ਗੁਜ਼ਾਰੇ ਜੋਗਰੇ ਮੇਰੇ ਪੈਸੇ ਮੈਨੂੰ ਮਿਲ ਜਾਂਦੇ, ਸਾਡਾ ਵਧੀਆ ਗੁਜ਼ਾਰਾ ਹੁੰਦਾ, ਤੇ ਬਾਕੀ ਜਿਹੜਾ ਦੁੱਧ ਬਚ ਜਾਂਦਾ ਉਹ ਅਸੀਂ ਪੀ ਲੈਂਦੇ ਹਾਂ। ਤੇ ਗੁਰੂ ਜੀ ਨੂੰ ਸਮਝ ਆ ਗਈ ਸੀ ਹੁਣ ਕੀ ਕਾਰਨ ਹੈ ਇਹਦੀ ਗਰੀਬੀ ਦਾ। ਤਾਂ ਉਹ ਰਾਤ ਨੂੰ ਸੌਂ ਗਏ ਤੇ ਰਾਤ ਨੂੰ ਜਦੋਂ ਉੱਠੇ ਨਾ, ਤੇ ਉੱਠ ਕੇ ਤੇ ਆਪਦੇ ਚੇਲੇ ਨੂੰ ਕਹਿੰਦਾ ਵੀ ਉੱਠ ਉੱਠ ਜਲਦੀ ਜਲਦੀ ਨਾਲ ਉੱਠ, ਅੱਧੀ ਰਾਤ ਹੋ ਗਈ ਹੈ, ਉੱਠ ਜਲਦੀ ਨਾਲ। ਤਾਂ ਚੇਲਾ ਜਲਦੀ ਨਾਲ ਗੁਰੂ ਜੀ ਦੀ ਆਵਾਜ਼ ਸੁਣ ਕੇ ਉੱਠਿਆ। ਤਾਂ ਗੁਰੂ ਜੀ ਨੇ ਚੇਲੇ ਨੂੰ ਕਿਹਾ ਵੀ ਤੂੰ ਐਂ ਕਰ, ਮੱਝ ਖੋਲ੍ਹ ਤੇ ਦੀ ਜਲਦੀ ਜਲਦੀ ਕਿਸਾਨ ਦੀ ਮੱਝ ਖੋਲ੍ਹ ਤੇ ਲੈ ਚੱਲ ਜੰਗਲਾਂ ਨੂੰ। ਤਾਂ ਚੇਲਾ ਹੈਰਾਨ ਸੀ ਵੀ ਜਿਹੜਾ ਹੁਣ ਤੱਕ ਵੀ ਸਾਨੂੰ ਗੁਰੂ ਦੱਸਦਾ ਹੁੰਦਾ ਸੀ ਵੀ ਚੋਰੀ ਪਾਪ ਆ, ਤੇ ਆਪ ਹੀ ਹੁਣ ਚੋਰੀ ਕਰਨ ਲੱਗਿਆ ਮੱਝ ਦੀ। ਪਰ ਉਹ ਫਿਰ ਵੀ ਗੁਰੂ ਸੀ, ਉਹਦੀ ਆਗਿਆ ਨਹੀਂ ਮੋੜੀ, ਉਹਨੇ ਮੱਝ ਖੋਲ੍ਹ ਲਈ ਤੇ ਜੰਗਲ ਵੱਲ ਚਲੇ ਗਏ। ਜੰਗਲ ਦੇ ਵਿਚਕਾਰ ਜੇ ਜਾ ਕੇ ਨਾ, ਜਿੱਥੋਂ ਮੱਝ ਵਾਪਸ ਘਰ ਕਿਸਾਨ ਦੇ ਘਰੇ ਨਹੀਂ ਜਾ ਸਕਦੀ ਸੀ, ਉੱਥੇ ਜਾ ਕੇ ਉਹਨੇ ਗੁਰੂ ਨੇ ਮੱਝ ਨੂੰ ਛੱਡ ਦਿੱਤਾ। ਹੁਣ ਚੇਲਾ ਇਸ ਤੋਂ ਵੀ ਹੈਰਾਨ ਹੋ ਗਿਆ ਵੀ ਜਦੋਂ ਮੱਝ ਗੁਰੂ ਨੇ ਰੱਖਣੀ ਨਹੀਂ ਸੀ ਤੇ ਗੁਰੂ ਨੂੰ ਕੀ ਲੋੜ ਸੀ ਉਹ ਕਿਸਾਨ ਦੀ ਮੱਝ ਖੋਲ੍ਹ ਕੇ ਲਿਆਉਣ ਦੀ? ਹੈਂ, ਚੋਰੀ ਵੀ ਕੀਤੀ, ਆਪ ਵੀ ਨਹੀਂ ਰੱਖੀ, ਕਿਸਾਨ ਦੇ ਕੰਮੋਂ ਵੀ ਗਾਲੀ। ਉਹ ਹੁਣ ਕਿਸਾਨ ਦਾ ਤਾਂ ਗੁਜ਼ਾਰਾ ਹੀ ਇਸ ਮੱਝ 'ਤੇ ਚੱਲਦਾ ਸੀ। ਪਰ ਫਿਰ ਵੀ ਉਹ ਕੁਛ ਬੋਲਿਆ ਨਹੀਂ, ਕਿਉਂਕਿ ਗੁਰੂ ਸੀ ਉਹਦਾ। ਅਤੇ ਕਾਫੀ ਟਾਈਮ ਆ ਜਿਹੜਾ ਲੰਘ ਗਿਆ ਉਹਨਾਂ ਦਾ। ਕਾਫੀ ਟਾਈਮ ਜਦੋਂ ਲੰਘ ਗਿਆ ਨਾ ਦੋਸਤੋ, ਅਤੇ ਗੁਰੂ ਜੀ ਹੌਲੀ ਹੌਲੀ ਸਵਰਗ ਸਿਧਾਰ ਗਏ ਅਤੇ ਉਹਦੇ ਥਾਂ 'ਤੇ ਜਿਹੜਾ ਚੇਲਾ ਸੀ ਉਹ ਗੁਰੂ ਬਣ ਗਿਆ। ਹੌਲੀ ਹੌਲੀ ਕਰਦੇ ਕਰਾਉਂਦੇ ਦਸ ਕੁ ਸਾਲ ਇਸ ਗੱਲ ਨੂੰ ਲੰਘ ਗਏ। ਦਸਾਂ ਕੁ ਸਾਲਾਂ ਬਾਅਦ ਗੁ- ਚੇਲੇ ਨੂੰ ਯਾਦ ਆਇਆ ਵੀ ਇਸ ਤਰ੍ਹਾਂ ਮੱਝ ਅਸੀਂ ਚੋਰੀ ਕਰਕੇ ਲਿਆਏ ਸੀ ਅਤੇ ਕਿਸਾਨ ਤਾਂ ਵਿਚਾਰਾ ਬਹੁਤ ਦੁਖੀ ਹੋਣਾ, ਬਹੁਤ ਦੁਖੀ ਹੋਣਾ। ਉਹ ਕਹਿੰਦਾ ਵੀ ਚੱਲ ਗੁਰੂ ਜੀ ਦੇ ਪਾਪ ਧੋਤੇ ਜਾਣਗੇ, ਨਾਲੇ ਕਿਸਾਨ ਦਾ ਫਾਇਦਾ ਹੋ ਜਾਊਗਾ। ਮੈਂ ਜਾ ਕੇ ਉਹਦਾ ਥੋੜ੍ਹਾ ਬਹੁਤਾ ਸਾਰ ਲੈਂਦਾ ਅਤੇ ਨਾਲੇ ਉਹਨੂੰ ਕੋਈ ਮਦਦ ਵੀ ਕਰ ਆਉਂਦਾ। ਉਹ ਜਦੋਂ ਉਹਦੇ ਖੇਤਾਂ ਕੋਲ ਗਿਆ ਨਾ, ਕਿਸਾਨ ਦਿਆਂ ਕੋਲ, ਉਹਦਾ ਚੇਲਾ ਵੇਖ ਕੇ ਹੈਰਾਨ ਰਹਿ ਗਿਆ। ਚਾਰੇ ਪਾਸੇ ਹਰਿਆਲੀ ਹਰਿਆਲੀ, ਫਲ ਫਰੂਟਾਂ ਦੇ ਬਾਗ ਹੀ ਬਾਗ। ਅਤੇ ਜਿਹੜਾ ਇੱਥੇ ਉਹਦਾ ਕਿਸਾਨ ਦਾ ਟੁੱਟਿਆ ਜਿਹਾ ਘਰ ਸੀ ਨਾ, ਉੱਥੇ ਉਹਨੇ ਦੇਖਿਆ ਵੀ ਮਹਿਲ ਵਰਗੀ ਕੋਠੀ ਪਾਈ। ਚੇਲੇ ਨੇ ਚੇਲੇ ਨੂੰ ਲੱਗਿਆ ਵੀ ਸ਼ਾਇਦ ਉਹ ਕਿਸਾਨ ਆ ਸਾਰਾ ਕੁਝ ਵੇਚ ਵੂਚ ਕੇ ਤੇ ਮੁੜ ਗਿਆ ਇੱਥੋਂ, ਮੁੜ ਕੇ ਕਿਤੇ ਹੋਰ ਚਲਾ ਗਿਆ ਤੇ ਤਗੜੇ ਬੰਦੇ ਨੇ ਆ ਕੇ ਖਰੀਦ ਲਿਆ ਸਾਰਾ ਕੁਝ। ਪਰ ਉਹਨੇ ਦੇਖਿਆ ਵੀ ਕਿਸਾਨ ਖੇਤਾਂ 'ਚ ਕੰਮ ਕਰਦਾ ਫਿਰਦਾ ਸੀ। ਉਹ ਕਿਸਾਨ ਕੋਲ ਗਿਆ ਤੇ ਉਹਨੂੰ ਕਹਿੰਦਾ, ਤੂੰ ਮੈਨੂੰ ਸਿਆਣਿਆ? ਉਹ ਆਂਦਾ ਵੀ ਤੈਨੂੰ ਕਿਉਂ ਨਾ ਸਿਆਣੂਗਾ, ਤੂੰ ਆਪਦੇ ਗੁਰੂ ਨਾਲ ਆਇਆ ਸੀ। ਉਹ ਆਂਦਾ ਵੀ ਹਾਂ। ਤੇ ਉਹ ਉਸ ਰਾਤ ਨਾ ਤੁਸੀਂ ਪਰ ਬਿਨਾਂ ਦੱਸੇ ਹੀ ਟੱਪ ਗਏ, ਤੂੰ ਵੀ ਤੇ ਤੇਰਾ ਚੇ ਗੁਰੂ ਜੀ ਵੀ। ਤੇ ਉੱਥੇ ਇੱਕ ਘਟਨਾ ਉਸ ਰਾਤ ਇੱਕ ਹੋਰ ਗੁਜ਼ਰੀ। ਉਹ ਕਹਿੰਦੇ ਕਿਵੇਂ? ਚੇਲੇ ਨੇ ਪੁੱਛਿਆ ਕਿਵੇਂ? ਉਹ ਕਹਿੰਦਾ ਯਾਰ ਉੱਥੇ ਜਦੋਂ ਤੁਸੀਂ ਚਲੇ ਗਏ, ਉੱਥੇ ਸਾਡੀ ਮੱਝ ਵੀ ਕਿਤੇ ਖੁੱਲ੍ਹ ਕੇ ਚਲੀ ਗਈ। ਪਰ ਪਹਿਲਾਂ ਤਾਂ ਸਾਨੂੰ ਬਹੁਤ ਦੁਖੀ ਹੋਇਆ, ਦੁੱਖ ਹੋਇਆ, ਪਰ ਚੰਗਾ ਵੀ ਹੋਇਆ। ਉਹ ਕਹਿੰਦਾ ਕਿਵੇਂ ਚੰਗਾ ਕਿਵੇਂ ਹੋਇਆ? ਨਾਲੇ ਤਾਂ ਤੁਹਾਡਾ ਨੁਕਸਾਨ ਹੋ ਗਿਆ, ਮੱਝ ਚਲੀ ਗਈ, ਤੇ ਫਿਰ ਚੰਗਾ ਕਿਵੇਂ ਹੋਇਆ? ਉਹ ਕਹਿੰਦਾ ਚੰਗਾ ਇਸ ਤਰ੍ਹਾਂ ਹੋਇਆ ਵੀ ਅਸੀਂ ਅੱਗੇ ਮੱਝ ਦੇ ਆਸਰੇ 'ਤੇ ਬੈਠੇ ਰਹਿੰਦੇ ਸੀ, ਹੁਣ ਮੱਝ ਚਲੀ ਗਈ, ਘਰ ਦੀ ਕਮਾਈ ਰੁਕ ਗਈ, ਹੁਣ ਕੁਛ ਨਾ ਕੁਛ ਤਾਂ ਕਰਨਾ ਪੈਣਾ ਸੀ। ਤਾਂ ਕਰਕੇ ਕਹਿੰਦਾ ਮੈਂ ਜਿੰਨੀ ਵੀ ਸਾਡੇ ਖੇਤ 'ਚ ਲੱਕੜਾਂ ਸੀ, ਮਤਲਬ ਦਰੱਖਤ ਉੱਗਰੇ ਹੋਏ ਸੀ ਫਾਲਤੂ ਜੇ, ਮੈਂ ਸਾਰੇ ਵੇ ਪੱਟ ਪੱਟ ਕੇ ਵੇਚ ਆਇਆ। ਵੇਚ ਕੇ ਅਤੇ ਇੱਥੇ ਮੈਂ ਜਿਹੜੇ ਪੈਸੇ ਬਚੇ ਉਹਨਾਂ ਨਾਲ ਆਪਦੇ ਖੇਤ 'ਚ ਫਸਲ ਬੀਜਤੀ। ਪਾਣੀ ਪੂਣੀ ਚੰਗਾ, ਜ਼ਮੀਨ ਉਪਜਾਊ ਸੀ, ਸਾਡਾ ਫਸਲ ਆ ਜਿਹੜੀ ਬਹੁਤ ਸੋਹਣੀ ਹੋ ਗਈ। ਅਤੇ ਜਦੋਂ ਫਸਲ ਬਹੁਤ ਸੋਹਣੀ ਹੋਈ ਤਾਂ ਦੂਜੇ ਸਾਲ ਮੈਂ ਇਸ ਖੇਤ ਦੇ ਵਿੱਚ ਬਾਗ ਬਗੀਚੇ ਲਾ ਦਿੱਤੇ। ਬਾਗ ਐਡੇ ਸੋਹਣੇ ਹੋਏ ਕੁਛ ਹੀ ਸਾਲਾਂ ਦੇ ਵਿੱਚ ਦੋਸਤੋ, ਬਾਗ ਇੰਨੇ ਸੋਹਣੇ ਹੋਏ ਕੁਛ ਹੀ ਸਾਲਾਂ ਦੇ ਵਿੱਚ ਸਾਨੂੰ ਸਾਡੀ ਗਰੀਬੀ ਦੂਰ ਕਰ ਦਿੱਤੀ। ਹੁਣ ਸਾਡੇ ਸਾਰੇ ਇਲਾਕੇ ਦੇ ਵਿੱਚ ਮੇਰੇ ਤੋਂ ਵੱਧ ਫਲਾਂ ਦਾ ਸਪਲਾਇਰ ਕੋਈ, ਫਲ ਵੇਚਣ ਵਾਲਾ ਮੇਰੇ ਤੋਂ ਵੱਡਾ ਕੋਈ ਬੰਦਾ ਨਹੀਂ। ਸਭ ਤੋਂ ਵੱਧ ਫਲ ਪੈਦਾ ਕਰਨ ਵਾਲਾ ਇਸ ਇਲਾਕੇ 'ਚ ਇਕੱਲਾ ਮੈਂ ਹਾਂ। ਮੈਨੂੰ ਤਾਂ ਮੱਝ ਦੇ ਕਰਕੇ ਮੈਂ ਤਾਂ ਨਿਕੰਮਾ ਹੋਇਆ ਬੈਠਾ ਸੀ। ਦੋਸਤੋ, ਗੱਲ ਸਮਝਣ ਵਾਲੀ ਇੱਥੇ ਵੀ ਕਿਤੇ ਆਪਾਂ ਵੀ ਤਾਂ ਉਹੋ ਜਿਹੀ ਮੱਝ ਦੇ ਆਸਰੇ ਤਾਂ ਨਹੀਂ ਬੈਠੇ ਕਿਤੇ, ਵੀ ਕਿਤੇ ਉਸੇ ਮੱਝ ਦੇ ਆਸਰੇ 'ਤੇ ਬੈਠੇ ਹੋਈਏ ਵੀ ਚਲੋ ਜੀ ਗੁਜ਼ਾਰਾ ਚੱਲੀ ਜਾਂਦਾ।
ਦੋਸਤੋ, ਜਿੰਨਾ ਚਿਰ ਉਹ ਮੱਝ ਉਹਦੇ ਘਰੇ ਰਹੀ, ਉਹ ਬੰਦਾ ਨਿਕੰਮਾ ਰਿਹਾ, ਕਿਉਂਕਿ ਉਹਨੂੰ ਮਿਹਨਤ ਨਹੀਂ ਕਰਨੀ ਪੈਂਦੀ ਸੀ। ਪਰ ਜਦੋਂ ਮੱਝ ਚਲੀ ਗਈ, ਉਹਨੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਬੰਦਾ ਕੁਛ ਹੀ ਦਿਨਾਂ 'ਚ ਅਮੀਰ ਹੋ ਗਿਆ। ਤੁਸੀਂ ਵੀ ਆਪਦੀ ਮੱਝ ਦੇਖਣੀ ਆ, ਤੁਹਾਡੀ ਕਿਹੜੀ ਮੱਝ ਆ ਜਿਹਦੇ ਕਰਕੇ ਤੁਸੀਂ ਗਰੀਬ ਆ, ਤੇ ਉਹ ਮੱਝ ਨੂੰ ਦੂਰ ਜੰਗਲ 'ਚ ਛੱਡ ਕੇ ਆਉਣਾ, ਕਿਉਂਕਿ ਲਕੀਰ ਦੇ ਫਕੀਰ ਬਣ ਕੇ ਨਹੀਂ ਬਹਿਣਾ। ਜੇ ਲੱਗਦਾ ਤੁਹਾਨੂੰ ਵੀ ਇਹ ਕੰਮ ਸਿਰਫ ਗੁਜ਼ਾਰਾ ਹੋ ਰਿਹਾ, ਤਾਂ ਕੰਮ ਨੂੰ ਅੱਜ ਹੀ ਛੱਡ ਦਿਓ। Thank you. ਤੇ ਜੇਕਰ ਅੱਜ ਦੀ ਕਹਾਣੀ ਮੈਨੂੰ ਚੰਗੀ ਲੱਗੀ ਆ, ਇੱਕ ਪਿਆਰਾ ਜਿਹਾ ਲਾਈਕ, ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ। Thank you.